ਵਣ ਵਿੱਚ ਮੱਝੀਆਂ ਚਾਰੇ ਗੁਰੂ ਮੇਰਾ ਨਿੱਕਾ ਜਿਹਾ। ਵਣ ਵਿੱਚ ਮੱਝੀਆਂ ਚਾਰੇ ਗੁਰੂ ਮੇਰਾ ਨਿੱਕਾ ਜਿਹਾ। ਵਣ ਵਿੱਚ ਮੱਝੀਆਂ ਚਾਰੇ ਗੁਰੂ ਮੇਰਾ ਨਿੱਕਾ ਜਿਹਾ। ਨੂਰੀ ਮੁਖੜਾ ਜੋਤ ਇਲਾਹੀ, ਨੂਰੀ ਮੁਖੜਾ ਜੋਤ ਇਲਾਹੀ, ਸਤ ਕਰਤਾਰ ਉਚਾਰੇ ਗੁਰੂ ਮੇਰਾ ਨਿੱਕਾ ਜਿਹਾ। ਸਤ ਕਰਤਾਰ ਉਚਾਰੇ ਗੁਰੂ ਮੇਰਾ ਨਿੱਕਾ ਜਿਹਾ। ਵਣ ਵਿੱਚ ਮੱਝੀਆਂ ਚਾਰੇ ਗੁਰੂ ਮੇਰਾ ਨਿੱਕਾ ਜਿਹਾ। ਵਣ ਵਿੱਚ ਮੱਝੀਆਂ ਚਾਰੇ ਗੁਰੂ ਮੇਰਾ ਨਿੱਕਾ ਜਿਹਾ। ਵਣ ਵਿੱਚ ਮੱਝੀਆਂ ਚਾਰੇ ਗੁਰੂ ਮੇਰਾ ਨਿੱਕਾ ਜਿਹਾ। ਉਮਰ ਨਿਆਣੀ ਪੜ੍ਹਨੇ ਪਾਇਆ, ਉਮਰ ਨਿਆਣੀ ਪੜ੍ਹਨੇ ਪਾਇਆ, ਬਾਬੇ ਪਾਂਧੇ ਤਾਈਂ ਪੜ੍ਹਾਇਆ, ਬਾਬੇ ਪਾਂਧੇ ਤਾਈਂ ਪੜ੍ਹਾਇਆ। ਏਕ ਓੰਕਾਰ ਉਚਾਰੇ ਗੁਰੂ ਮੇਰਾ ਨਿੱਕਾ ਜਿਹਾ। ਏਕ ਓੰਕਾਰ ਉਚਾਰੇ ਗੁਰੂ ਮੇਰਾ ਨਿੱਕਾ ਜਿਹਾ। ਵਣ ਵਿੱਚ ਮੱਝੀਆਂ ਚਾਰੇ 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 ਗੁਰੂ ਮੇਰਾ ਨਿੱਕਾ ਜਿਹਾ। 20 ਰੁਪਈਏ ਪਿਤਾ ਫੜਾਏ, 20 ਰੁਪਈਏ ਪਿਤਾ ਫੜਾਏ, ਬਾਬੇ ਭੁੱਖੇ ਸਾਧ ਰਚਾਏ, ਬਾਬੇ ਭੁੱਖੇ ਸਾਧ ਰਚਾਏ। ਪਿਤਾ ਨੇ ਥੱਪੜ ਮਾਰੇ ਗੁਰੂ ਮੇਰਾ ਨਿੱਕਾ ਜਿਹਾ। ਪਿਤਾ ਨੇ ਥੱਪੜ ਮਾਰੇ ਗੁਰੂ ਮੇਰਾ ਨਿੱਕਾ ਜਿਹਾ। ਵਣ ਵਿੱਚ ਮੱਝੀਆਂ ਚਾਰੇ ਗੁਰੂ ਮੇਰਾ ਨਿੱਕਾ ਜਿਹਾ। ਵਣ ਵਿੱਚ ਮੱਝੀਆਂ ਚਾਰੇ ਗੁਰੂ ਮੇਰਾ ਨਿੱਕਾ ਜਿਹਾ। ਵਣ ਵਿੱਚ ਮੱਝੀਆਂ ਚਾਰੇ ਗੁਰੂ ਮੇਰਾ ਨਿੱਕਾ ਜਿਹਾ। ਭੈਣ ਨਾਨਕੀ ਨੂੰ ਗੁੱਸਾ ਆਇਆ, ਭੈਣ ਨਾਨਕੀ ਨੂੰ ਗੁੱਸਾ ਆਇਆ, ਨਾਲ ਪਿਤਾ ਦੇ ਮੱਥਾ ਲਾਇਆ, ਨਾਲ ਪਿਤਾ ਦੇ ਮੱਥਾ ਲਾਇਆ। ਕਿਉਂ ਬਾਬਲ ਕਹਿਰ ਗੁਜ਼ਾਰੇ ਵੀਰ ਮੇਰਾ ਨਿੱਕਾ ਜਿਹਾ। ਕਿਉਂ ਬਾਬਲ ਕਹਿਰ ਗੁਜ਼ਾਰੇ ਵੀਰ ਮੇਰਾ ਨਿੱਕਾ ਜਿਹਾ। ਵਣ ਵਿੱਚ ਮੱਝੀਆਂ ਚਾਰੇ ਗੁਰੂ ਮੇਰਾ ਨਿੱਕਾ ਜਿਹਾ। ਵਣ ਵਿੱਚ ਮੱਝੀਆਂ ਚਾਰੇ ਗੁਰੂ ਮੇਰਾ ਨਿੱਕਾ ਜਿਹਾ। ਵਣ ਵਿੱਚ ਗੁਰਾਂ ਨੇ ਆਸਣ ਲਾਇਆ, ਵਣ ਵਿੱਚ ਗੁਰਾਂ ਨੇ ਆਸਣ ਲਾਇਆ, ਸ਼ੇਸ਼ ਨਾਗ ਨੇ ਕੀਤੀ ਛਾਇਆ, ਸ਼ੇਸ਼ ਨਾਗ ਨੇ ਕੀਤੀ ਛਾਇਆ। ਮੱਝੀਆਂ ਨੇ ਖੇਤ ਉਜਾੜੇ ਗੁਰੂ ਮੇਰਾ ਨਿੱਕਾ ਜਿਹਾ। ਮੱਝੀਆਂ ਨੇ ਖੇਤ ਉਜਾੜੇ ਗੁਰੂ ਮੇਰਾ ਨਿੱਕਾ ਜਿਹਾ। ਵਣ ਵਿੱਚ ਮੱਝੀਆਂ ਚਾਰੇ ਗੁਰੂ ਮੇਰਾ ਨਿੱਕਾ ਜਿਹਾ। ਵਣ ਵਿੱਚ ਮੱਝੀਆਂ ਚਾਰੇ ਗੁਰੂ ਮੇਰਾ ਨਿੱਕਾ ਜਿਹਾ।
ਉਲਾਂਭੇ ਲੈ ਕੇ ਲੋਕੀ ਆਏ, ਉਲਾਂਭੇ ਲੈ ਕੇ ਲੋਕੀ ਆਏ, ਰਾਏ ਬੁਲਾਰ ਨੂੰ ਨਾਲ ਲਿਆਏ, ਰਾਏ ਬੁਲਾਰ ਨੂੰ ਨਾਲ ਲਿਆਏ। ਵੇਖਣ ਅਜਬ ਨਜ਼ਾਰੇ ਗੁਰੂ ਮੇਰਾ ਨਿੱਕਾ ਜਿਹਾ, ਵੇਖਣ ਅਜਬ ਨਜ਼ਾਰੇ ਗੁਰੂ ਮੇਰਾ ਨਿੱਕਾ ਜਿਹਾ। ਵਣ ਵਿੱਚ ਮੱਝੀਆਂ ਚਾਰੇ ਗੁਰੂ ਮੇਰਾ ਨਿੱਕਾ ਜਿਹਾ, ਵਣ ਵਿੱਚ ਮੱਝੀਆਂ ਚਾਰੇ ਗੁਰੂ ਮੇਰਾ ਨਿੱਕਾ ਜਿਹਾ। ਵਣ ਵਿੱਚ ਮੱਝੀਆਂ ਚਾਰੇ ਗੁਰੂ ਮੇਰਾ ਨਿੱਕਾ ਜਿਹਾ।